ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਦੂਜੇ ਵਲੌਗ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ ਸਾਡਾ ਦੂਜਾ ਵਲੋਗ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਰਾਤ ਰੁਕੇ ਆ ਸ਼੍ਰੀਨਗਰ, ਗੁਰਦੁਆਰਾ ਸਾਹਿਬ ਸ੍ਰੀ ਹੇਮਕੁੰਟ ਸਾਹਿਬ ਦੀ ਹੈ, ਤੇ ਹੁਣ ਅਸੀਂ ਆਪਣਾ ਸਫ਼ਰ ਅੱਗੇ ਸ਼ੁਰੂ ਕਰਨ ਲੱਗੇ ਆ। ਰਤੌਰਾ ਗੁਰੂ ਘਰ ਬਣ ਰਿਹਾ ਜੀ, ਉੱਥੋਂ ਬਾਬੇ ਨੇ ਸਾਡੀ ਸੇਵਾ ਲਾਈ ਹੈ ਪ੍ਰਸ਼ਾਦੇ ਦੀ। ਉੱਥੇ ਸੇਵਾਦਾਰ ਹੈਗੇ ਆ, ਗੁਰੂ ਘਰ ਬਣ ਰਿਹਾ, ਉੱਥੇ ਅਸੀਂ ਪ੍ਰਸ਼ਾਦਾ ਪਹੁੰਚਾਉਣਾ। ਬਾਕੀ ਮੌਸਮ ਤੁਹਾਡੇ ਸਾਹਮਣੇ ਆ, ਮੌਸਮ ਬੜਾ ਵਧੀਆ, ਮੀਂਹ ਆ ਜਾਂਦਾ ਹਟ ਜਾਂਦਾ, ਆ ਜਾਂਦਾ ਹਟ ਜਾਂਦਾ। ਬਾਕੀ ਦਾ ਸਫ਼ਰ ਤੁਹਾਨੂੰ ਨਾਲ ਬਣੇ ਰਹੋ, ਵੀਡੀਓ 'ਚ ਦਿਖਾਉਂਦੇ ਆ ਜੀ।
ਅੱਗੇ ਅੱਗੇ ਦੇਖੋ।
ਹਾਂਜੀ ਵੀਰ।
ਬੋਲੋ ਕੋਈ ਵਿਚਾਰ।
ਵਿੱਚ ਐਡ ਕਰ।
ਸਾਹਮਣੇ ਲਈ ਲਾ ਲੈਣਾ ਆਪਾਂ ਨੂੰ ਸ਼੍ਰੀਨਗਰ ਲਿਖ ਕੇ। ਲਓ ਜੀ, ਆਪਾਂ ਪਹੁੰਚੇ ਆ ਸ਼੍ਰੀਨਗਰ ਤੋਂ ਛੱਤੀ ਕਿਲੋਮੀਟਰ ਅੱਗੇ ਆ ਗੁਰਦੁਆਰਾ ਬਣ ਰਿਹਾ ਰਤੂਰਾ। ਇਹ ਰੁਦਰ ਪ੍ਰਯਾਗ ਦੇ ਵਿੱਚ ਬਣ ਰਿਹਾ। ਇਹ ਵੀ ਹੇਮਕੁੰਟ ਸਾਹਿਬ ਵਾਲਿਆਂ ਦਾ ਹੀ ਗੁਰੂ ਘਰ ਹੈ, ਤਿਆਰ ਹੋ ਜਾਣਾ ਥੋੜੇ ਸਮੇਂ ਦੇ ਵਿੱਚ।
ਅਗਲੇ ਸਾਲ ਨੂੰ ਜਿਹੜੀਆਂ ਸੰਗਤਾਂ, ਅਗਲੀ ਵਾਰ ਹੇਮਕੁੰਟ ਸਾਹਿਬ ਗੁਰਦੁਆਰਾ ਖੁੱਲੂਗਾ ਤਾਂ ਅਗਲੇ ਸਾਲ ਜਿਹੜੀਆਂ ਸੰਗਤਾਂ ਆਉਣਗੀਆਂ ਉਹਨਾਂ ਲਈ ਸੌਖਾ ਹੋ ਜਾਣਾ। ਜੇ ਰਿਸ਼ੀਕੇਸ਼ ਨਹੀਂ ਸਟੇ ਕਰਨੀ ਤਾਂ ਇਹ ਗੁਰੂ ਘਰ ਆ ਕੇ ਸਟੇ ਕਰ ਸਕਦੇ ਆ।
ਯਾਨੀ ਕਿ ਹਰ ਤੀਹ ਕਿਲੋਮੀਟਰ ਬਾਅਦ ਜਾਂ ਵੀਹ ਕਿਲੋਮੀਟਰ ਬਾਅਦ ਗੁਰੂ ਘਰ ਹੈਗਾ ਉਰੇ।
ਨਾਲੇ ਲੰਗਰ ਪਾਣੀ ਉਰੇ ਵਧੀਆ ਐਨ, ਰਹਿਣ ਸਹਿਣ ਨੂੰ ਸਭ ਵਧੀਆ।
ਵਧੀਆ ਸਭ, ਚਾਹ ਪਾਣੀ ਲੰਗਰ ਛਕ ਕੇ ਤੁਸੀਂ ਅੱਗੇ ਜਾ ਸਕਦੇ ਆ।
ਹੂੰ
ਇਮਾਰਤ ਦਾ ਕੰਮ ਚੱਲ ਰਿਹਾ ਹਾਲੇ, ਆਉਂਦੇ ਸਾਲ ਤੱਕ ਹੋ ਸਕਦਾ ਬਾਬੇ ਦੀ ਕਿਰਪਾ ਨਾਲ ਉਰੇ ਗੁਰੂ ਘਰ ਤਿਆਰ ਹੋ ਜਾਵੇ।
ਹੂੰ ਹੂੰ ਹੂੰ
ਬਹੁਤ ਸ਼ਾਨਦਾਰ ਗੁਰੂ ਘਰ ਤਿਆਰ ਹੋ ਰਿਹਾ ਉਰੇ ਵੀ।
ਹੂੰ।
ਹੁਣ ਅਸੀਂ ਉਰੇ ਅੱਗੇ ਲੱਗੇ ਹਾਂ ਚਾਲੇ ਪਾਉਣ, ਮਿਲਦੇ ਹਾਂ ਜੀ ਤੁਹਾਨੂੰ ਅਗਲੇ ਗੁਰੂ ਘਰ। ਲਓ ਜੀ, ਰਸਤਾ ਬੰਦ ਹੋ ਗਿਆ, ਇੱਥੇ ਖੜੇ ਵੇਟ ਕਰਦੇ ਆ। ਦਸ ਕੁ ਮਿੰਟ ਦਾ ਟਾਈਮ ਦਿੱਤਾ ਬਾਈਆਂ ਨੇ।
ਆਈ ਵੀਰੇ,
ਰਾਜਵੀਰ ਪਤਾ ਕਰਨ ਗਿਆ ਵੀ ਕਿਆ ਚੱਕਰ ਹੈ ਕਿਆ ਨਹੀਂ, ਦੱਸੂਗਾ ਇਹ। ਹਾਂ ਬਾਈ।
ਪਤਾ ਕਰਕੇ ਆਇਆ ਮੈਂ ਸਾਰਾ।
ਹਾਂ
ਉਹ ਗਾਹਾਂ ਕੰਮ ਚੱਲਦਾ, ਦੋ ਮਸ਼ੀਨਾਂ ਚੱਲਦੀਆਂ, ਉਹਦੇ ਕਰਕੇ ਇਹ ਰੋਡ ਬੰਦ ਹੋਇਆ ਹੋਇਆ।
ਹਾਂ,
ਦਸ ਕੁ ਮਿੰਟ ਤੱਕ ਖੁੱਲ੍ਹ ਜਾਣਾ।
ਠੀਕ ਹੈ।
ਬਰਸਾਤਾਂ ਕਰਕੇ ਥੋੜ੍ਹਾ ਜਿਹਾ ਰਸਤੇ ਦੀ ਪ੍ਰੋਬਲਮ ਆ ਨਾ।
ਉਹ ਮਾੜਾ ਕੱਚੇ ਪਹਾੜਾਂ,
ਹਾਂ, ਉਹ ਕਹਿੰਦਾ ਬੜੀ ਚੀਜ਼ ਤੋਂ ਉਰੇ ਭਾਰੀ ਬੰਦ ਕਰੇ ਹੋਏ ਆ ਟਿੱਪਰ ਟੁੱਪਰ, ਤਾਂ ਦੁਨੀਆ ਯਾਤਰੀ ਯੂਤਰੀ ਜ਼ਿਆਦਾ ਜਾਂਦੇ ਆ।
ਚਲ ਠੀਕ ਆ।
ਦਸ ਮਿੰਟ ਤੱਕ ਚੱਲ ਪੈਣਾ।
ਨਹੀਂ, ਟਿੱਪਰ ਵਾਲਾ ਤਾਂ ਰਾਹ ਲੱਗਦਾ ਵੀ ਨਹੀਂ ਹੈਗਾ ਜਿਹੜੇ ਹਿਸਾਬ ਨਾਲ ਜੇਸੀਬੀ ਜੀ ਖੜੀ ਹੈ, ਛੋਟਾ ਜਿਹਾ।
ਨਹੀਂ ਨਹੀਂ, ਟਿੱਪਰ ਫਿਰ ਜਾਂਦੇ ਆ ਨਾ ਉਰੇ ਨੂੰ, ਜਿਹੜਾ ਕੰਮ ਨਹੀਂ ਚੱਲਦਾ ਮਕਾਨਾਂ ਮਕੂਨਾਂ ਦਾ, ਕਿਤੇ ਰੋਡਾਂ ਦਾ ਉਹ ਹੁਣ ਜਿਹੜੀਆਂ ਸੰਗਤਾਂ ਗਾਹਾਂ ਨੂੰ ਆਉਣਗੀਆਂ ਉਹਨਾਂ ਲਈ ਤਾਂ ਬਹੁਤ ਆਸਾਨ ਹੋ ਜਾਣਾ।
ਹੂੰ ਹੂੰ ਬਸ ਰਹਿ ਗਿਆ ਆਪਾਂ ਨੂੰ ਅੱਗੇ। ਹੂੰ
ਪੈਂਤੀ।
ਟਰਨਾਂ ਖੁੱਲ੍ਹ ਰਹੀਆਂ ਵਿੱਚ, ਬਹੁਤ ਰਸਤਾ ਬਹੁਤ ਸ਼ਾਰਟ ਹੋ ਜਾਣਾ, ਜਿੱਥੇ ਇੰਨਾ ਘੁੰਮਣਾ ਪੈਂਦਾ।
ਬਹੁਤ ਬਹੁਤ।
ਨਵੀਆਂ ਟਰਨਾਂ ਬਣਨ ਲੱਗੀਆਂ ਹੁਣ ਮਨਾਲੀ ਸਾਈਡ ਵਾਂਗਾਂ।
ਹੂੰ ਪੈਂਤੀ ਕੁ ਕਿਲੋਮੀਟਰ ਰਹਿ ਗਿਆ ਬਸ ਅੱਗੇ। ਬਾਕੀ ਇਹਨਾਂ ਦੇ ਤੁਹਾਨੂੰ ਰਿਹਾਇਸ਼ੀ ਮਕਾਨ ਦਿਖਾ ਦਿੰਦੇ ਆ ਭਾਈ।
ਯਾਨੀ ਮੌਸਮ ਬਹੁਤ ਵਧੀਆ ਦੂਏ ਲੋਟ, ਨਾ ਠੰਡ ਆ ਨਾ ਗਰਮੀ ਆ, ਭੀੜ ਜਮਾ ਨਹੀਂ ਹੈਗੀ ਤੇ ਬਹੁਤ ਵਧੀਆ, ਪੋਲਿਊਸ਼ਨ ਤੇ ਬਹੁਤ ਸਾਫ਼ ਆ।
ਭੀੜ ਜਮਾ ਨਹੀਂ ਹੈਗੀ, ਬਹੁਤ ਸਾਫ ਸੁਥਰਾ ਹੈ।
ਜੇ ਬੰਦਾ ਕੋਈ ਜੂਨ ਚ ਆਉਂਦਾ ਥੋੜੀ ਦਿੱਕਤ ਆਉਂਦੀ ਆ, ਰਸ਼ ਜ਼ਿਆਦਾ ਹੁੰਦਾ।
ਜੂਨ ਚ ਰਸ਼ ਜ਼ਿਆਦਾ ਹੁੰਦਾ, ਹੋਰ ਕੁਝ ਨਹੀਂ।
ਇਹ ਇਹ ਮਹੀਨਿਆਂ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਆ ਥੋੜਾ ਬਰਸਾਤ ਦਾ ਚੱਕਰ ਜ਼ਰੂਰ ਆ, ਹਾਂ, ਤੇ ਨਹੀਂ ਤਾਂ ਇਹ ਇਹ ਰਸਤੇ 'ਚ ਮੋਟਰਸਾਈਕਲ ਵੀ ਧੋਣ ਲੱਗ।
ਮੀਂਹ ਕਰਕੇ ਗਿੱਲੇ ਹੋਣ ਦਾ। ਲਓ ਜੀ ਮੁੰਡੇ, ਕੰਮ ਕੈੜਾ ਹੀ ਹੈ ਇਹਨਾਂ ਦਾ। ਪਾਣੀ ਦਾ ਲਾਹਾ ਲੈਂਦੇ ਆ, ਕਹਿੰਦੇ ਵੀ ਮੋਟਰਸਾਈਕਲ ਮਾੜਾ ਜਿਹਾ ਧੋ ਕੇ ਲੈ ਕੇ ਚੱਲੀਏ, ਲਿਬੜ ਗਏ। ਲਿਬੜੇ ਵੀ ਕੁਝ ਖਾਸ ਨਹੀਂ ਹੈਗੇ। ਰਸਤਾ ਥੋੜਾ ਜਿਹਾ ਅੱਧਾ ਕਿਲੋਮੀਟਰ ਚਿਕੜੀ ਵਾਲਾ ਦਾ। ਹਾਂਜੀ ਡਰਾਈਵਰ ਸਾਹਿਬ, ਕਿ ਆਓ ਦੇਖੋ ਉਧਰ ਧੂਆਂ, ਇਹਨੂੰ ਕਹਿੰਦੇ ਆ।
ਠੀਕ ਆ ਵੀਰੇ, ਓਕੇ ਆ। ਆਪਣਾ ਡਰਾਈਵਰ ਆਪਣਾ ਜਿਹੜਾ ਤੈਨੂੰ ਪਤਾ ਚੀਜ਼ ਸਾਫ਼ ਰੱਖਦਾ, ਆਪਾਂ ਨੇ ਤਾਂ ਪਹਿਲਾਂ ਹੀ ਦੇਖਿਆ ਹੋਇਆ ਆਪਣਾ ਤੋਂ ਕੰਮ ਕਰੋ।
ਹਾਂ, ਇਹ ਮੁੰਡਾ ਥੋੜਾ ਜਿਹਾ ਹੋਣਹਾਰ ਆ।
ਇਹ ਕਹਿੰਦਾ ਧੋ ਕੇ ਲੈ ਕੇ ਜਾਣੇ ਆ ਪੈਪ, ਝਰਨਾ ਚੱਲਦਾ, ਮੈਂ
ਪਰਨਾ ਨਾ ਗਿੱਲਾ ਕਰ ਲਓ ਯਾਰ ਤੁਸੀਂ।
ਪੈਪ ਆਪਾਂ ਨੂੰ ਪਹਿਲਾਂ ਹੀ ਲਾ ਕੇ ਦੇਤਾ ਤੂੰ।
ਕਿਹਾ ਚੱਲ ਧੋ ਲਾ।
ਝਰਨਾ ਚੱਲਦਾ ਹੁਣ, ਇਹ ਪਾਣੀ ਨਹੀਂ ਪਤਾ ਕਿੱਥੋਂ ਨਿਕਲਦਾ। ਉੱਪਰੋਂ ਵੀ ਸਾਰਾ ਬੰਦ ਆ, ਉੱਪਰੋਂ ਹਲਕਾ ਹਲਕਾ ਮੀਂਹ ਟਾਈਪ ਆ ਰਿਹਾ, ਚੱਲਦਾ ਪਾਣੀ ਇੰਨਾ ਕੁ ਸੋਨਾ ਵੀ।
ਇੰਜਣ ਕੋਲ ਪਾਣੀ ਮਾਰਨਾ ਸਹੀ ਆ, ਆਪਾਂ ਨੂੰ ਜਦ ਨਾ ਇੰਜਣ ਦਾ ਕਾਹਨੂੰ ਮਾਰਨਾ
ਬ੍ਰੇਕਾਂ ਸਾਫ਼ ਕਰ ਲਓ ਬਸ, ਡਿਸਕ ਪੈਡਾਂ ਦੇ ਵਿੱਚ ਵਾ।
ਇਹਦਾ ਪੈਪ ਨਹੀਂ, ਪੈਪ ਨੂੰ ਥੋੜਾ ਪੈ ਜਾਣਾ ਇੰਜਣ। ਇਹ ਪਾਣੀ ਪੈਪ ਉੱਕਣੇ ਰੱਖਿਆ ਹੋਇਆ ਹੋਣਾ ਕਾ ਆਉਂਦਾ
ਪੈਪ ਪਹਿਲਾਂ ਹੀ ਲਾਇਆ ਵਾ ਕਿਸੇ ਨੇ।
ਆ ਇੱਕਣਿਆ ਹੋਰ ਕਿਤੇ ਸਮਰਸੀਬਲ ਚੱਲਦੀ ਆ
ਜਾਮ ਲੱਗਿਆ ਪਿਆ ਉੱਥੇ।
ਕਿੱਥੇ?
ਕਾਕੋ ਛੋਟਾ ਜਿਹਾ ਲੈਣਾ ਦਾ ਕਿਤੇ
ਹਾਂਜੀ ਵੀਰ ਜੀ, ਕਿੱਥੇ ਪਹੁੰਚ ਗਏ ਜੀ?
ਹਾਂਜੀ, ਆਪਾਂ ਪਹੁੰਚ ਗਏ ਗੋਬਿੰਦ ਘਾਟ।
ਅੱਛਾ ਜੀ,
ਗੋਬਿੰਦ ਘਾਟ ਪਹੁੰਚ ਗਏ। ਮੌਸਮ ਫੁੱਲ ਠੰਡਾ,
ਫੁੱਲ ਠੰਡਾ ਹੈ।
ਠੰਡ ਬਹੁਤ ਜ਼ਿਆਦਾ, ਕੋਟ ਵਾਲਾ ਹੀ ਕੰਮ ਹੋਇਆ ਪਿਆ।
ਠੰਡ ਬਹੁਤ ਜ਼ਿਆਦਾ ਹੈ।
ਮੋਟਰਸਾਈਕਲ ਢੱਕ ਤੇ ਬੈਗ ਲਾ ਲਏ ਆਪਾਂ ਨੇ, ਹੁਣ ਅੰਦਰ ਚੱਲਦੇ ਆ।
ਮੋਟਰਸਾਈਕਲ ਢੱਕ ਤੇ।
ਕਮਰਾ ਆਪਾਂ ਨੂੰ ਮਿਲ ਗਿਆ, ਕਮਰੇ 'ਚ ਚੱਲਦੇ ਆ।
ਹਾਂ,
ਇੱਧਰ ਦਿਖਾ ਦੇ, ਨਦੀ ਵੀ ਪੂਰੇ ਉਵਾਰ ਪਰ ਆ, ਪੂਰੀ ਪੱਲਾ ਮਾਰਦੀ ਆ।
ਸਫ਼ਰ ਕਿੱਦਾਂ ਰਿਹਾ ਜੀ ਤੁਹਾਡਾ ਹੁਣ ਤੱਕ ਦਾ?
ਸਫ਼ਰ
ਸਫ਼ਰ ਬਹੁਤ ਵਧੀਆ,
ਸਫਰ ਐਨ ਘੈਂਟ ਪੂਰਾ, ਕੋਈ ਦਿੱਕਤ ਨਹੀਂ, ਕੋਈ ਮੋਟਰਸਾਈਕਲਾਂ ਕਿੰਨੀ ਤੇ ਕੋਈ ਦਿੱਕਤ ਨਹੀਂ ਹੈਗੀ।
ਬੜਾ ਵਧੀਆ ਰਿਹਾ, ਕੋਈ ਦਿੱਕਤ ਨਹੀਂ ਆਈ ਰਾਹ 'ਚ।
ਲੋਕ ਐਕਟਿਵਾ ਵੀ ਆ ਰਹੇ ਆ, ਕੋਈ ਪ੍ਰੋਬਲਮ।
ਰਾਹ ਬਹੁਤ ਵਧੀਆ।
ਆਪਾਂ ਖੜ ਖੜ ਕੇ ਆਏ ਆ ਰਸਤੇ 'ਚ, ਕਦੇ ਚਾਹ ਪੀ ਲਈ, ਕਦੇ ਕੋਲਡ ਡਰਿੰਕ, ਕਦੇ ਪਾਣੀ ਲੈ ਲਿਆ, ਆਰਾਮ ਨਾਲ ਖੜ ਖੜ ਕੇ ਆਏ ਆ।
ਸਵੇਰੇ ਆਪਾਂ ਗਾਹਾਂ ਨੂੰ ਉਹ ਕਰਾਂਗੇ ਸਫਰ ਗੋਬਿੰਦ ਧਾਮ ਨੂੰ।
ਸਵੇਰੇ ਚੱਲਾਂਗੇ ਗੋਬਿੰਦ ਧਾਮ, ਬਾਕੀ ਦਾ ਸਫ਼ਰ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਹਾਂਗੇ।
ਦਸ ਕਿਲੋਮੀਟਰ ਆ।
ਨਦੀ ਦਾ ਵਿਊ ਦੇਖੋ।
ਦਿਖਾ ਦੇ ਇੱਕ ਵਾਰ।
ਅਸੀਂ ਪਹੁੰਚ ਗਏ ਹਾਂ ਜੀ ਸ਼੍ਰੀ ਦਰਬਾਰ ਸਾਹਿਬ ਗੋਬਿੰਦ ਘਾਟ। ਇੱਥੇ ਗੁਰੂ ਘਰ ਸਾਹਿਬ 'ਚ ਦਰਸ਼ਨ ਕਰਕੇ ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਆਰਾਮ ਕਰਨਾ। ਕਮਰਾ ਅਸੀਂ ਲੈ ਲਿਆ ਅਤੇ ਸਵੇਰੇ ਚਾਲੇ ਪਾਉਣੇ ਆ ਗੋਬਿੰਦ ਧਾਮ ਵਾਸਤੇ।